ਪਾਠ ਪੰਜਵਾਂ, ਪੌਦੇ ਸਾਡੇ ਮਿੱਤਰ। ਗੁਰਲੀਨ ਆਪਣੇ ਪਿਤਾ ਜੀ ਨਾਲ ਸਕੂਲ ਆਈ। ਉਸਦੇ ਪਿਤਾ ਜੀ ਢੇਰ ਸਾਰੇ ਪੌਦੇ ਲੈ ਕੇ ਆਏ। ਉਹਨਾਂ ਨੇ ਦੱਸਿਆ ਕਿ ਅੱਜ ਗੁਰਲੀਨ ਦਾ ਜਨਮ ਦਿਨ ਹੈ, ਇਸ ਲਈ ਉਹ ਸਕੂਲ ਵਿੱਚ ਪੌਦੇ ਲਗਾ ਕੇ ਉਸਦਾ ਜਨਮ ਦਿਨ ਮਨਾਉਣਾ ਚਾਹੁੰਦੇ ਹਨ। ਸਭ ਨੇ ਸਕੂਲ ਦੇ ਗਰਾਊਂਡ ਵਿੱਚ ਉਹਨਾਂ ਨਾਲ ਖੁਸ਼ੀ-ਖੁਸ਼ੀ ਪੌਦੇ ਲਗਵਾਏ। ਤੀਸਰੀ ਕਲਾਸ ਦੇ ਕੁਲਵੰਤ ਨੂੰ ਗੁਰਲੀਨ ਵੱਲੋਂ ਲਾਇਆ ਪੌਦਾ ਬੜਾ ਸੋਹਣਾ ਲੱਗਿਆ।
ਮੈਡਮ ਜੀ, ਇਹ ਕਾਹਦਾ ਪੌਦਾ ਹੈ?
ਬੇਟਾ, ਇਹ ਗੁਲਾਬ ਦਾ ਪੌਦਾ ਹੈ।
ਮੈਡਮ ਜੀ।
ਉਹ ਕਿਹੜਾ ਹੈ?
<laughs> ਚਲੋ ਆਪਾਂ ਇੱਕ ਖੇਡ ਖੇਡਦੇ ਹਾਂ। ਇਸ ਨਾਲ ਤੁਸੀਂ ਪੌਦਿਆਂ ਬਾਰੇ ਬਹੁਤ ਕੁਝ ਜਾਣ ਲਵੋਗੇ।
ਹਰ ਬੱਚੇ ਨੂੰ ਇੱਕ ਸਲੇਟ ਅਤੇ ਚਾਕ ਦਿੱਤਾ ਗਿਆ। ਅਧਿਆਪਕ ਨੇ ਕਿਹਾ,
ਜਦੋਂ ਮੈਂ ਤਾੜੀ ਮਾਰਾਂਗੀ, ਤੁਸੀਂ ਆਪਣੇ ਮਨਪਸੰਦ ਪੌਦੇ ਨੂੰ ਛੂਹ ਕੇ ਉਸਦਾ ਨਾਮ ਲਿਖੋਗੇ।
ਅਧਿਆਪਕ ਨੇ ਇੱਕ ਰੁੱਖ ਦੇ ਤਣੇ ਵੱਲ ਇਸ਼ਾਰਾ ਕਰਕੇ ਕਿਹਾ ਕਿ ਪੌਦਿਆਂ ਦੇ ਤਣਿਆਂ ਨੂੰ ਧਿਆਨ ਨਾਲ ਵੇਖੋ ਅਤੇ ਧਾਗੇ ਦੀ ਸਹਾਇਤਾ ਨਾਲ ਤਣੇ ਨਾਪੋ। ਲੱਭੋ ਕਿ ਕਿਸ ਪੌਦੇ ਦਾ ਤਣਾ ਪਤਲਾ ਹੈ ਅਤੇ ਕਿਸ ਪੌਦੇ ਦਾ ਤਣਾ ਮੋਟਾ ਹੈ। ਸਾਰੇ ਪੌਦਿਆਂ ਦਾ ਰੰਗ ਅਤੇ ਸ਼ਕਲ ਇੱਕੋ ਜਿਹੀ ਨਹੀਂ ਹੁੰਦੀ, ਜਿਵੇਂ ਕਿੱਕਰ ਦਾ ਤਣਾ ਕਾਲਾ ਅਤੇ ਸਫੈਦੇ ਦਾ ਤਣਾ ਸਫੇਦ ਹੁੰਦਾ ਹੈ। ਬਰਮਾ ਡੇਕ ਦੇਖਣ ਨੂੰ ਖੁੱਲ੍ਹੀ ਛਤਰੀ ਵਾਂਗ ਲੱਗਦੀ ਹੈ। ਸਫੈਦੇ ਲੰਬੇ ਅਤੇ ਸਿੱਧੇ ਹੁੰਦੇ ਹਨ। ਕੱਦੂ ਦੀ ਵੇਲ ਧਰਤੀ ਉੱਪਰ ਫੈਲ ਜਾਂਦੀ ਹੈ। ਜਗਜੀਤ ਨੇ ਅਧਿਆਪਕ ਨੂੰ ਕਿਹਾ,
ਮੈਡਮ ਜੀ, ਮੈਨੂੰ ਰੁੱਖਾਂ ਵਾਲਾ ਇੱਕ ਗੀਤ ਆਉਂਦਾ ਹੈ।
ਅੱਛਾ, ਚਲੋ ਬੱਚਿਓ, ਹੁਣ ਆਪਾਂ ਜਗਜੀਤ ਤੋਂ ਰੁੱਖਾਂ ਵਾਲਾ ਇੱਕ ਗੀਤ ਸੁਣਦੇ ਹਾਂ।
ਰੁੱਖਾਂ ਤੋਂ ਕੁਰਬਾਨ ਮੈਂ ਜਾਵਾਂ, ਰੁੱਖਾਂ ਤੋਂ ਕੁਰਬਾਨ ਮੈਂ ਜਾਵਾਂ, ਧੁੱਪਾਂ ਆਪਣੇ ਸਿਰ ਤੇ ਸਹਿ ਕੇ ਵੰਡਣ ਮਸਤ ਹਵਾਵਾਂ। ਰੁੱਖਾਂ ਤੋਂ ਕੁਰਬਾਨ ਮੈਂ ਜਾਵਾਂ, ਰੁੱਖਾਂ ਤੋਂ ਕੁਰਬਾਨ ਮੈਂ ਜਾਵਾਂ, ਨਾ ਇਹ ਪੁੱਛਦੇ ਜਾਤ ਕਿਸੇ ਦੀ, ਨਾ ਪੁੱਛਦੇ ਸਿਰਨਾਵਾਂ। ਰੁੱਖਾਂ ਤੋਂ ਕੁਰਬਾਨ ਮੈਂ ਜਾਵਾਂ, ਰੁੱਖਾਂ ਤੋਂ ਕੁਰਬਾਨ ਮੈਂ ਜਾਵਾਂ, ਰੁੱਖਾਂ ਤੋਂ ਕੁਰਬਾਨ ਮੈਂ ਜਾਵਾਂ, ਰੁੱਖਾਂ ਤੋਂ ਕੁਰਬਾਨ ਮੈਂ ਜਾਵਾਂ। ਪਿਆਰੇ ਬੱਚਿਓ, ਰੁੱਖ ਸਾਡਾ ਬੇਸ਼ਕੀਮਤੀ ਸਰਨਾਵਾ ਹਨ। ਰੁੱਖਾਂ ਦੇ ਸਾਨੂੰ ਬਹੁਤ ਸਾਰੇ ਲਾਭ ਹਨ। ਸੋ ਸਕੂਲ ਵਿੱਚ ਪੜ੍ਹਨ ਵਾਲੇ ਸਾਰੇ ਬੱਚਿਆਂ ਨੇ ਅੱਜ ਤੋਂ ਇੱਕ ਇੱਕ ਪੌਦੇ ਨੂੰ ਆਪਣਾ ਪੱਕਾ ਦੋਸਤ ਬਣਾਉਣਾ ਹੈ ਤੇ ਉਹਦੇ ਨਾਲ ਪੱਕੀ ਆੜੀ ਪਾਉਣੀ ਹੈ ਤੇ ਨਾਲ ਹੀ ਗਾਣੀ ਹੈ ਇਹ ਕਵਿਤਾ, ਰੁੱਖਾਂ ਦੇ ਨਾਲ ਪੱਕੀ ਆੜੀ ਪਾ ਲਈਏ।
ਮੁਫਤ ਏ ਸਾਨੂੰ ਠੰਡੀ ਠੰਡੀ ਆਰੀ ਤੇ ਕੁਲਹਾੜੀ ਪਿੱਛੇ
ਛਾਂ ਦਿੰਦੇ ਨੇ, ਹਵਾ ਦਿੰਦੇ ਨੇ, ਹਟਾ ਲਈਏ, ਰੁੱਖਾਂ ਦੇ ਨਾਲ ਪੱਕੀ ਆੜੀ ਪਾ ਲਈਏ, ਰੁੱਖਾਂ ਦੇ ਨਾਲ ਪੱਕੀ ਆੜੀ ਪਾ ਲਈਏ।
ਅੰਬ ਸੇਬ ਤੇ ਕਿੰਨੂ ਸੰਤਰਾ, ਰੁੱਖਾਂ ਤੋਂ ਫਲ ਮਿਲਦੇ ਰੁੱਖ
ਕੇਲਾ ਮਿੱਠਾ, ਨਿੰਬੂ ਖੱਟਾ, ਲਗਾ ਲਈਏ,
ਰੁੱਖਾਂ ਦੇ ਨਾਲ
ਪੱਕੀ ਆੜੀ ਪਾ ਲਈਏ, ਰੁੱਖਾਂ ਦੇ ਨਾਲ ਪੱਕੀ ਆੜੀ ਪਾ ਲਈਏ।
ਪੰਛੀਆਂ ਦਾ ਏ ਲੱਕੜੀ ਭੋਜਨ ਰੁੱਖਾਂ ਵਰਗੇ ਮਿੱਤਰ ਨਾ
ਰੈਣ ਬਸੇਰਾ, ਦੇਣ ਬਥੇਰਾ, ਗੁਆ ਬਈਏ, ਪੌਦਿਆਂ ਦੇ ਨਾਲ ਪੱਕੀ ਆੜੀ ਪਾ ਲਈਏ, ਰੁੱਖਾਂ ਦੇ ਨਾਲ ਪੱਕੀ ਆੜੀ ਪਾ ਲਈਏ।
ਮੀਂਹ ਪਾਉਣ ਚ ਵਿੱਚ ਦਵਾਈਆਂ ਦੀ ਹਵਾ ਨੂੰ ਸਾਫ਼
ਮਦਦ ਦਿੰਦੇ ਨੇ, ਵੀ ਪੈਂਦੇ ਕਰਾ ਲਈਏ। ਪੌਦਿਆਂ ਦੇ ਨਾਲ ਪੱਕੀ ਆੜੀ ਪਾ ਲਈਏ, ਰੁੱਖਾਂ ਦੇ ਨਾਲ ਪੱਕੀ ਆੜੀ ਪਾ ਲਈਏ।
ਅੰਨ੍ਹੇਵਾਹ ਨਾ ਲੋੜ ਵੇਲੇ ਜੋ ਇੱਕ ਦੀ ਥਾਂ ਤੇ ਪੰਜ ਪੌਦੇ
ਪੌਦੇ ਕੱਟੀਏ, ਰੋਕਣ ਪੱਟੀਏ, ਲਾ ਦਈਏ। ਪੌਦਿਆਂ ਦੇ ਨਾਲ ਪੱਕੀ ਆੜੀ ਪਾ ਲਈਏ, ਰੁੱਖਾਂ ਦੇ ਨਾਲ ਪੱਕੀ ਆੜੀ ਪਾ ਲਈਏ। ਰੁੱਖਾਂ ਦੇ ਨਾਲ ਪੱਕੀ ਆੜੀ ਪਾ ਲਈਏ, ਰੁੱਖਾਂ ਦੇ ਨਾਲ ਪੱਕੀ ਆੜੀ ਪਾ ਲਈਏ, ਆੜੀ ਪਾ ਲਈਏ, ਆੜੀ ਪਾ।
ਗੀਤ ਸੁਣ ਕੇ ਬੱਚਿਆਂ ਨੂੰ ਪਤਾ ਲੱਗਾ ਕਿ ਪੌਦੇ ਸਾਨੂੰ ਕਿੰਨਾ ਕੁਝ ਦਿੰਦੇ ਹਨ।
ਮੈਡਮ ਜੀ, ਪੌਦੇ ਮੀਂਹ ਵੀ ਪਵਾਉਂਦੇ ਹਨ?
ਹਾਂ ਬੇਟਾ, ਪੌਦੇ ਮੀਂਹ ਪਵਾਉਂਦੇ ਹਨ, ਹਵਾ ਨੂੰ ਸਾਫ਼ ਕਰਦੇ ਹਨ ਅਤੇ ਭੌਂ-ਖੋਰ ਤੋਂ ਬਚਾਅ ਵੀ ਕਰਦੇ ਹਨ।
ਭੌਂਖੋਰ ਤੋਂ ਭਾਵ ਹਵਾ ਅਤੇ ਪਾਣੀ ਨਾਲ ਧਰਤੀ ਦੀ ਉੱਪਰਲੀ ਪਰਤ ਦਾ ਖੁਰ ਜਾਣਾ ਹੈ। ਪੌਦਿਆਂ ਦੀਆਂ ਜੜ੍ਹਾਂ ਮਿੱਟੀ ਨੂੰ ਜਕੜ ਕੇ ਰੱਖਦੀਆਂ ਹਨ ਅਤੇ ਭੌਂਖੋਰ ਤੋਂ ਬਚਾਉਂਦੀਆਂ ਹਨ। ਰਾਹੁਲ ਖੁਸ਼ੀ-ਖੁਸ਼ੀ ਬੋਲਿਆ।
ਫਿਰ ਤਾਂ ਪੌਦੇ ਸਾਡੇ ਸਭ ਤੋਂ ਵਧੀਆ ਦੋਸਤ ਹਨ।
ਬਿਲਕੁਲ। ਕੀ ਤੁਸੀਂ ਪੌਦਿਆਂ ਨਾਲ ਦੋਸਤੀ ਕਰੋਗੇ?
ਹਾਂਜੀ, ਹਾਂਜੀ।
ਅਧਿਆਪਕ ਨੇ ਹਰ ਬੱਚੇ ਨੂੰ ਮਨਪਸੰਦ ਪੌਦਾ ਨਵੇਂ ਦੋਸਤ ਵਜੋਂ ਸਾਂਭ ਸੰਭਾਲ ਕਰਨ ਲਈ ਦੇ ਦਿੱਤਾ। ਰਣਦੀਪ ਨੇ ਅਚਾਨਕ ਪੁੱਛਿਆ।
ਕੀ ਆਪਣੇ ਸਕੂਲ ਵਿੱਚ ਸੇਬ ਦਾ ਪੌਦਾ ਲੱਗ ਸਕਦਾ ਹੈ?
ਨਹੀਂ ਬੇਟਾ, ਸੇਬ ਦੇ ਪੌਦੇ ਬਹੁਤ ਠੰਡੇ ਇਲਾਕੇ ਵਿੱਚ ਹੁੰਦੇ ਹਨ, ਜਿਵੇਂ ਕਸ਼ਮੀਰ ਅਤੇ ਸ਼ਿਮਲਾ।
ਪਿਆਰੇ ਬੱਚਿਓ, ਹੁਣ ਮੈਂ ਤੁਹਾਨੂੰ ਵੱਖ-ਵੱਖ ਪੌਦਿਆਂ ਦੇ ਨਾਂ ਅਤੇ ਇਹ ਜਿਸ ਖੇਤਰ ਵਿੱਚ ਵੱਧ ਮਿਲਦੇ ਹਨ, ਉਹਨਾਂ ਖੇਤਰਾਂ ਦੇ ਨਾਂ ਦੱਸਦਾ ਹਾਂ। ਬਦਾਮ ਦਾ ਪੌਦਾ ਕਸ਼ਮੀਰ ਅਤੇ ਹਿਮਾਚਲ ਵਿੱਚ ਵੱਧ ਮਿਲਦਾ ਹੈ। ਨਾਰੀਅਲ ਦਾ ਪੌਦਾ ਕੇਰਲ ਅਤੇ ਗੋਆ ਵਿੱਚ ਮਿਲਦਾ ਹੈ। ਕਣਕ ਦਾ ਪੌਦਾ ਪੰਜਾਬ ਅਤੇ ਹਰਿਆਣਾ ਵਿੱਚ ਵੱਧ ਮਿਲਦਾ ਹੈ। ਅਗਲੇ ਦਿਨ ਗੁਰਲੀਨ ਇੱਕ ਪੌਦੇ ਦੇ ਪੱਤੇ ਲੈ ਕੇ ਆਈ। ਇਹ ਪੱਤੇ ਗਾਜਰ ਘਾਹ ਦੇ ਸਨ। ਉਹ ਬਹੁਤ ਸਾਰੀਆਂ ਗੱਲਾਂ ਦੱਸਣ ਨੂੰ ਕਾਹਲੀ ਸੀ। ਅਧਿਆਪਕ ਦੇ ਜਮਾਤ ਵਿੱਚ ਆਉਂਦਿਆਂ ਹੀ ਗੁਰਲੀਨ ਛੇਤੀ-ਛੇਤੀ ਬੋਲਣ ਲੱਗੀ ਕਿ ਕੱਲ੍ਹ ਉਸਨੂੰ ਉਸਦੇ ਦਾਦਾ ਜੀ ਨੇ ਬਹੁਤ ਸਾਰੇ ਪੌਦੇ ਦਿਖਾਏ। ਦਾਦਾ ਜੀ ਨੇ ਦੱਸਿਆ ਕਿ ਜਦੋਂ ਉਹ ਛੋਟੇ ਹੁੰਦੇ ਸਨ ਤਾਂ ਇਹ ਪੌਦੇ ਨਹੀਂ ਮਿਲਦੇ ਸਨ। ਉਸਦੇ ਗੁਆਂਢੀ ਬਜ਼ੁਰਗ ਸੰਤਾ ਸਿੰਘ ਨੇ ਦੱਸਿਆ ਕਿ ਗਾਜਰ ਘਾਹ ਆਪਣੇ ਆਪ ਵਿੱਚ ਹੀ ਬਹੁਤ ਜ਼ਿਆਦਾ ਮਾਤਰਾ ਵਿੱਚ ਉੱਗ ਜਾਂਦੀ ਹੈ। ਇਹ ਸਾਡੀਆਂ ਫਸਲਾਂ ਦੀ ਖੁਰਾਕ ਖਾ ਜਾਂਦੀ ਹੈ। ਇਸ ਨੂੰ ਖਤਮ ਕਰਨ ਲਈ ਦਵਾਈਆਂ ਛਿੜਕਣੀਆਂ ਪੈਂਦੀਆਂ ਹਨ। ਇਹ ਦਵਾਈਆਂ ਧਰਤੀ, ਹਵਾ ਅਤੇ ਪਾਣੀ ਨੂੰ ਜ਼ਹਿਰੀਲਾ ਬਣਾ ਰਹੀਆਂ ਹਨ।
ਪਿਆਰੇ ਬੱਚਿਓ, ਇਸ ਪਾਠ ਨਾਲ ਸੰਬੰਧਿਤ ਕੁਝ ਯਾਦ ਰੱਖਣ ਯੋਗ ਗੱਲਾਂ ਇਸ ਤਰ੍ਹਾਂ ਹਨ। ਪੌਦੇ ਦੇ ਮੁੱਢਲੇ ਭਾਗ ਜੜ੍ਹ, ਤਣਾ, ਪੱਤੇ, ਫੁੱਲ ਅਤੇ ਫਲ ਹੁੰਦੇ ਹਨ। ਪੌਦਿਆਂ ਦੇ ਵੱਖ-ਵੱਖ ਭਾਗਾਂ ਦੀ ਵਰਤੋਂ ਦਵਾਈਆਂ ਵਿੱਚ ਕੀਤੀ ਜਾਂਦੀ ਹੈ। ਪੌਦਿਆਂ ਤੋਂ ਸਾਨੂੰ ਲੱਕੜੀ, ਫਲ, ਛਾਂ ਆਦਿ ਮਿਲਦੇ ਹਨ।
ਭੂਮੀ ਖੋਰ ਤੋਂ ਭਾਵ ਹੈ ਹਵਾ ਅਤੇ ਪਾਣੀ ਨਾਲ ਧਰਤੀ ਦੀ ਉੱਪਰਲੀ ਪਰਤ ਦਾ ਖੁਰਨਾ। ਸਾਨੂੰ ਰੁੱਖ ਲਗਾ ਕੇ ਉਹਨਾਂ ਦੀ ਦੇਖਭਾਲ ਵੀ ਕਰਨੀ ਚਾਹੀਦੀ ਹੈ।